ਅੱਜ ਬੱਦਲ ਹੋਇਆ ਹੋਇਆ ਪੂਰਾ ਐਨ, ਮੀਂਹ ਪਿਆ ਸਵੇਰੇ ਸਵੇਰੇ ਤੇ ਆਪਣੇ ਜਿਹੜੇ ਇਹ ਕੱਦੂ ਕੀਤੇ ਖੇਤ ਨੇ, ਇਹ ਭਰੇ ਖੜ੍ਹੇ ਆ। ਇਹ ਆਪਣੀ ਲੋਕੇਸ਼ਨ ਆ ਜਿੱਥੇ ਆਪਾਂ ਕਰਦੇ ਹਾਂ ਸ਼ੂਟ। ਤੇ 7:30 ਵਜੇ ਲਾਈਟ ਆਣੀ ਸੀ ਤੇ ਮੈਂ ਸੋਚਿਆ ਵੀ ਦੇਖੀਏ ਜੇ ਲਾਈਟ ਆ ਗਈ ਹੋਵੇ ਤਾਂ ਮੋਟਰਾਂ ਬੰਦ ਕਰ ਦਈਏ, ਕਿਉਂਕਿ ਲਾਈਟ ਆ ਗਈ ਤੇ ਉੱਤੋਂ ਮੀਂਹ ਪਿਆ ਹੋਇਆ ਤਾਂ ਪਾਣੀ ਹੈ ਜਿਹੜਾ ਉਹ ਵੱਟਾਂ ਨੂੰ ਤੋੜੂਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 1 ਜੁਲਾਈ ਤੇ ਸਾਲ 2025, ਬੱਦਲ ਹੋਇਆ ਹੋਇਆ ਤੇ ਸਾਡਾ ਉਹ ਹੇਠਲਾ ਖੱਤਾ ਆਹ ਵਾਲਾ ਖਾਲੀ ਹੈ ਥੋੜ੍ਹਾ ਜਿਹਾ, ਅੰਕਲ ਨੱਕਾ ਮੋੜਨ ਲੱਗਿਆ ਤੇ ਅਸੀਂ ਆਏ ਮੋਟਰ ਚਲਾਉਣ। ਕਈ ਪਰਸੋਂ ਤੋਂ ਮੌਸਮ ਖਰਾਬ ਆ ਤਕਰੀਬਨ, ਵਧੀਆ ਬੱਦਲ ਹੋ ਜਾਂਦਾ, ਮੀਂਹ ਪੈ ਜਾਂਦਾ ਆ। ਪਾਣੀ ਮੋਟਰਾਂ ਚਲਾਉਣ ਦੀ ਇੰਨੀ ਲੋੜ ਨਹੀਂ ਪੈਂਦੀ ਹੈਗੀ, ਪਰ ਅੱਜ, ਕੱਲ੍ਹ ਮੀਂਹ ਪਿਆ ਨਹੀਂ ਹੈਗਾ, ਮੌਸਮ ਜਾਣੀ ਬੱਦਲੇ ਸੀ ਤੇ ਅਸੀਂ ਸੋਚਿਆ ਚੱਲ ਖਾਲੀ ਹੋ ਗਿਆ, ਉਹਦੇ 'ਚ ਪਾਣੀ ਪਾ ਦਈਏ ਥੋੜ੍ਹਾ ਜਿਹਾ। ਆਹ ਉੱਪਰਲੇ ਤਾਂ ਭਰੇ ਹੋਏ ਆ, ਇਹਨਾਂ 'ਚ ਹੀ ਹੇਠਾਂ ਨੂੰ ਪਾਣੀ ਜਾਣਾ ਆ ਤੇ ਤਾਂ ਕਰਕੇ ਨੱਕਾ ਮੋੜਨ ਆਏ ਸੀ ਤੇ ਮੋੜਦੇ ਹਾਂ ਨੱਕਾ ਹੁਣ। ਆਹ ਵਾਲੀ ਵੀ ਤਕਰੀਬਨ ਖਾਲੀ ਓ ਆ, ਟਾਕੀਆਂ ਦਿਖਦੀਆਂ ਇਹਨਾਂ 'ਚ ਵੀ, ਇਹਨਾਂ 'ਚ ਵੀ ਦੇਖਦੇ ਹਾਂ, ਪਾਣੀ ਪਾਉਂਦੇ ਆ। ਬੱਦਲ ਪੂਰਾ ਐਨ ਘੋਰ ਰਿਹਾ ਆ। ਵੱਟਾਂ ਵੀ ਪੂਰੀਆਂ ਐਨ ਗਿੱਲੀਆਂ ਹੋਈਆਂ ਪਈਆਂ ਨੇ, ਤਿਲਕਣੇ ਵਾਲਾ ਕੰਮ ਆ। ਤੇ ਆਪਾਂ ਹੁਣ ਆਹ ਨੱਕੇ ਨੂੰ ਕਰਾਂਗੇ ਬੰਦ।
ਦੇਖੀਂ, ਗਿਰ ਨਾ ਜਾਈਂ।
ਕਿਹਨੂੰ ਛੱਡਿਆ?
ਆਹ ਵਾਲੇ ਨੂੰ ਛੱਡਿਆ ਇਹਨਾਂ ਨੇ।
ਇਹਨੂੰ?
ਹਾਂ, ਮੱਕੀ ਵਾਲੇ ਨੂੰ।
ਖਾਲ ਕਿਹੜੀ ਪਾਈ ਇੱਥੇ?
ਉਹ ਪਰਲੇ ਪਾਸੇ ਪਾਣੀ ਸੀ।
ਮੱਕੀ ਗੁੱਜਰਾਂ ਨੇ ਵੀ ਨਹੀਂ ਵੱਢੀ ਆ।
ਮੀਂਹ ਫੇਰ ਆ ਗਿਆ।
ਇਹ ਥੈਲਾ ਕੰਮ ਆ ਗਿਆ ਨਾ।
ਪਾਣੀ ਨਿਕਲਦਾ ਨਹੀਂ ਅੰਦਰ ਨੂੰ ਹੁਣ।
ਵਿੱਚ ਹੁਣ ਕਿੱਦਾਂ ਨਿਕਲੂ? ਵਿੱਚ ਪਾਇਆ ਮੈਂ ਮਿੱਟੀ।
ਬੱਦਲੇ ਬੱਦਲ ਹੋਇਆ ਪਿਆ। ਲਓ ਜੀ, ਪੂਰੇ ਐਨ ਖੇਤ ਭਰੇ ਪਏ ਨੇ। ਬੱਦਲ ਹਲੇ ਵੀ ਹੈਗਾ ਆ। ਮੀਂਹ ਨੇ ਪੂਰਾ ਐਨ ਆਪਣਾ ਕੰਮ ਕਰਤਾ। ਆਹ ਸਵੇਰੇ ਖਾਲੀ ਸੀ, ਇਹ ਟਾਕੀਆਂ ਦਿਖਦੀਆਂ ਸੀ ਇਹਦੇ ਵਿੱਚ, ਮੀਂਹ ਦੇ ਪਾਣੀ ਨਾਲੇ ਭਰ ਗਿਆ ਸਾਰਾ। ਇਹ ਲੱਗਿਆ ਚੂਹਾ ਖਾਣ ਵੱਟ ਚੋਂ ਕੱਢ ਕੇ। ਕਿਆ ਹੋਇਆ ਜੀ? ਚੂਹਾ ਇੱਥੋਂ ਕੱਢ ਕੇ ਲੈ ਕੇ ਗਿਆ। ਆਹ ਆਪਣੇ ਧਾਨ ਵੀ ਵਧੀਆ ਐਨ ਖੜ੍ਹੇ ਨੇ, ਵਧੀਆ ਤੁਰ ਪਏ।
ਲਓ ਜੀ, ਮੌਸਮ ਪੂਰਾ ਨਾ ਵਧੀਆ, ਪੂਰੀ ਹਵਾ ਚੱਲ ਰਹੀ ਆ, ਬੱਦਲ ਹੋਇਆ ਹੋਇਆ, ਮੀਂਹ ਲੱਗਦਾ ਵੀ ਫੇਰ ਆਊਗਾ। ਜਿਹੜੇ ਖੇਤ ਨੇ ਆਪਣੇ ਸਾਰੇ ਭਰ ਗਏ ਨੇ। ਹੈਂ? ਨਹੀਂ, ਨਹੀਂ, ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 2 ਜੁਲਾਈ, ਦਿਨ ਬੁੱਧਵਾਰ ਤੇ ਸਾਲ ਆ 2025। ਮੋਟਰ ਤੇ ਆਏ ਸੀ ਰੋਟੀ ਲੈ ਕੇ। ਇਹ ਰੋਟੀ ਆ ਜਿਹੜੇ ਬੰਦੇ ਰੇਹ ਪਾਉਣ ਲੱਗੇ ਹੋਏ ਨੇ। ਇੱਧਰ ਉਹ ਪਰੇ ਇੱਧਰ ਰੇਹ ਪਾਉਣ ਲੱਗੇ ਹੋਏ ਨੇ। ਆਹ ਉਹ ਖੜੇ ਆ, ਸ਼ਾਇਦ ਦਿਖਦੇ ਹੋਣ। ਤੇ ਉਹਨਾਂ ਦੀ ਲੈ ਕੇ ਆਏ ਆ ਰੋਟੀ, ਚਾਰ ਬੰਦੇ ਨੇ। ਤੇ ਅੱਜ ਸੂਰਜ ਵੀ ਪੂਰਾ ਨਿਕਲਿਆ ਹੋਇਆ ਆ। ਕੱਲ੍ਹ ਮੌਸਮ ਵਧੀਆ ਸੀ। ਤੇ ਇੱਧਰ ਅੰਕਲ ਖੁੱਡਾ ਬੰਦ ਕਰਕੇ ਇੱਧਰ ਨੂੰ ਆ ਗਏ ਆ। ਧਾਨ ਆਪਣੇ ਵਧੀਆ ਹੋ ਗਏ ਨੇ ਐਨ। ਉਧਰ ਤਾਂ ਨਹੀਂ ਲਾਉਣ ਦੀ ਲੋੜ ਮਿੱਟੀ ਗੀਤੇ ਉਹਨਾਂ ਦੇ ਨਾਲ ਨਾਲ। ਬਸ ਇਹਨਾਂ ਦੇਖ ਲਾਂਗੇ ਇਹਨਾਂ ਨੂੰ। ਉਹ ਖੜੇ ਪਤਾ ਨਹੀਂ ਕੀ ਕਰਦੇ ਆ। ਉੱਥੇ ਹੀ ਲੈ ਚੱਲੀਏ ਫਿਰ ਪਾਣੀ ਉਹਨਾਂ ਦਾ, ਫਿਰ ਪਾਣੀ ਉਹਨਾਂ ਨੂੰ ਕਹਿ ਦਾਂਗੇ ਇੱਥੇ ਆ ਕੇ ਪੀ ਲਿਓ। ਲਓ ਜੀ, ਉੱਧਰ ਰੇਹ ਪਾ ਕੇ ਇੱਧਰ ਆ ਗਏ ਸੀ। ਉਹ ਲੱਗੇ ਹੋਏ ਨੇ ਬੰਦੇ। ਉਹ ਦੂਜੇ ਨੂੰ ਛੱਡ ਦਿੰਨੇ ਆ। ਇੱਧਰ ਪਰੇ ਹਲੇ ਮੱਕੀ ਖੜੀ ਹੋ ਆ। ਹੈਂ, ਹਾਂ। ਦੇਖ ਲਾ ਹੁਣ ਪੂਰੀ ਨਾ ਹਰਿਆਈ ਵੱਜਦੀ ਆ ਅੰਕਲ ਇੱਧਰ।
ਇਹ 'ਚ ਵੀ ਪਾਣੀ ਘੱਟ ਆ ਯਾਰ। ਕਿਆ ਕਹਿੰਦਾ?
ਫਿਰ ਇਹਦੇ ਚ ਪਾ ਕੇ, ਉਹਦੇ ਚ ਪਾ ਕੇ ਇੱਧਰ ਛੱਡ ਦਿੰਨੇ ਆ। ਕਿ ਅੱਧਾ ਅੱਧਾ ਛੱਡ ਦਈਏ ਇੱਧਰ ਨੂੰ।